ਜਿਹੜਾ ਪਹਿਲਗਾਮ ਦੇ ਵਿੱਚ ਘਟਨਾ ਹੋਈ ਹੈ, ਉਹਦੇ ਸਬੰਧ ਦੇ ਵਿੱਚ ਅਸੀਂ ਪੰਜਾਬ ਪੁਲਿਸ ਵਾਲੇ ਬਹੁਤ ਦੁੱਖ ਪ੍ਰਗਟ ਕਰਦੇ ਹਾਂ। ਉਹਦੇ ਸਬੰਧ ਵਿੱਚ ਬੰਦ ਹੋਇਆ ਵਾ, ਲੋਕਾਂ ਦੇ ਵਿੱਚ ਬਹੁਤ ਰੋਸ ਹੈ ਇਸ ਹਮਲੇ ਦੇ ਸੰਬੰਧੀ। ਲੋਕਾਂ ਨੇ ਡਟ ਕੇ ਉਹਨਾਂ ਦਾ ਸਾਥ ਦਿੱਤਾ ਵਾ। ਲੋਕਾਂ ਨੇ ਦੁੱਖ ਪ੍ਰਗਟਾਵਾ ਕਰਨ ਵਾਸਤੇ ਦੁਕਾਨਾਂ ਬੰਦ ਕੀਤੀਆਂ ਨੇ।
ਅੰਮ੍ਰਿਤਸਰ ਦਾ?
ਹਾਂ, ਬਿਲਕੁਲ ਸ਼ਾਂਤੀਪੂਰਵਕ ਮਾਹੌਲ ਆ, ਬਿਲਕੁਲ ਸ਼ਾਂਤੀਪੂਰਵਕ ਲੋਕਾਂ ਨੇ ਬੰਦ ਕਰਕੇ ਆਪਣੇ ਆਪਣੇ ਘਰਾਂ 'ਚ ਨੇ। ਇਹ ਜਿਹੜੇ ਇਲੈਕਟ੍ਰਿਕ ਕੰਪਨੀਆਂ ਵਾਲੇ ਗੱਡੀਆਂ ਵੇਚ ਰਹੇ ਨੇ, ਕੁਝ ਗੁੰਮਰਾਹ ਵੀ ਕਰ ਰਹੇ ਨੇ। ਬੇਨਤੀ ਆ ਉਹਨਾਂ ਨੂੰ ਕਿ ਗੱਡੀਆਂ ਜ਼ਰੂਰ ਵੇਚੋ, ਪਰ ਇਹੋ ਜਿਹੀ ਹਰਕਤ ਕਰਕੇ ਨਾ ਵੇਚੋ ਕਿ ਹੈਲਮਟ ਨਹੀਂ ਪਾਉਣਾ, ਆਹ ਚੀਜ਼ ਨਹੀਂ ਪਾਉਣੀ, ਇਹ ਗੱਲ ਨਹੀਂ ਚੰਗੀ। ਜਿਹੜੇ ਆਪ ਕਮਾਈ ਕਰਦੇ ਨੇ, ਆਪ ਚਲਾਉਂਦੇ ਨੇ ਜਿਹੜੇ, ਉਹਨਾਂ ਵਾਸਤੇ ਠੀਕ ਆ। ਯੂਨੀਫਾਰਮ ਪਾ ਕੇ ਵਿਚਾਰੇ ਬੈਠੇ ਰਹਿੰਦੇ ਨੇ, ਉਹਨਾਂ ਵਾਸਤੇ ਸਹੀ ਆ। ਜਿਹੜੇ ਏਸੀ ਵਾਲੇ ਕਮਰੇ 'ਚ ਬਹਿ ਕੇ ਵੀਹ ਵੀਹ ਕਿਰਾਏ ਤੇ ਦੇ ਦਿੱਤੀਆਂ, ਉਹਨਾਂ ਵਾਸਤੇ ਅਸੀਂ ਕਰਾਂਗੇ ਲਾਮਬੰਦ ਆ, ਸਖਤੀ ਕਰਾਂਗੇ।
ਪਹਿਲਗਾਮ ਦੇ ਵਿੱਚ ਹੋਏ ਆਤੰਕੀ ਹਮਲੇ ਨੂੰ ਲੈ ਕੇ ਪਿਛਲੇ ਦਿਨੀ ਹੀ ਵੱਖ-ਵੱਖ ਜਥੇਬੰਦੀਆਂ ਦੇ ਵੱਲੋਂ ਅੰਮ੍ਰਿਤਸਰ ਦੀ ਬੰਦ ਦੀ ਕੋਲ ਦਿੱਤੀ ਗਈ ਸੀ। ਜੇਕਰ ਅਸੀਂ ਗੱਲ ਕਰੀਏ, ਕੁਝ ਦੁਕਾਨਾਂ ਖੁੱਲੀਆਂ ਨੇ ਤਾਂ ਕੁਝ ਬੰਦ ਜਿਹੜੀਆਂ ਨੇ ਉਹ ਦਿਖਾਈ ਦੇ ਰਹੀਆਂ। ਤਾਂ ਇਸ ਵੇਲੇ ਅਸੀਂ ਅੰਮ੍ਰਿਤਸਰ ਦੇ ਸ਼ੇਰਾਂ ਵਾਲੇ ਗੇਟ ਦੀ ਤਸਵੀਰ ਤੁਹਾਡੇ ਨਾਲ ਸਾਂਝੀ ਕਰਦੇ ਪਏ ਹਾਂ, ਜਿੱਥੇ ਕਿ ਗੱਲਬਾਤ ਕਰਾਂਗੇ, ਸਾਡੇ ਨਾਲ ਨੇ ਟ੍ਰੈਫਿਕ ਦੇ ਸਬ ਇੰਸਪੈਕਟਰ ਜਸਪਾਲ ਸਿੰਘ ਜੀ। ਤਾਂ ਸਰ, ਕੀ ਕਹਿਣਾ ਚਾਹੁੰਦੇ ਹੋ, ਪਹਿਲਗਾਮ ਨੂੰ ਲੈ ਕੇ ਪਿਛਲੇ ਦਿਨੀ ਜਿਹੜੀਆਂ ਜਥੇਬੰਦੀਆਂ ਨੇ ਉਹਨਾਂ ਦੇ ਵੱਲੋਂ ਬੰਦ ਦੀ ਕੋਲ ਦਿੱਤੀ ਗਈ ਆ, ਤਾਂ ਪੁਲਿਸ ਨੂੰ ਕੀ ਹਦਾਇਤਾਂ ਜਿਹੜੀਆਂ ਨੇ ਉਹ ਜਾਰੀ ਕੀਤੀਆਂ ਗਈਆਂ ਨੇ ਜੀ?
ਪਹਿਲਾਂ ਤਾਂ ਸਾਰਿਆਂ ਨੂੰ ਜੈ ਹਿੰਦ। ਮਾਫੀ ਮੰਗਦਾ, ਥੋੜ੍ਹਾ ਜਿਹਾ ਗਲਾ ਖਰਾਬ ਹੈ। ਔਰ ਜਿਹੜਾ ਪਹਿਲਗਾਮ ਦੇ ਵਿੱਚ ਘਟਨਾ ਹੋਈ ਹੈ, ਉਹਦੇ ਸਬੰਧ ਦੇ ਵਿੱਚ ਅਸੀਂ ਪੰਜਾਬ ਪੁਲਿਸ ਵਾਲੇ ਬਹੁਤ ਦੁੱਖ ਪ੍ਰਗਟ ਕਰਦੇ ਹਾਂ। ਉਹਨਾਂ ਦੇ ਪਰਿਵਾਰਾਂ ਨੂੰ ਸੰਵੇਦਨਸ਼ੀਲਤਾ ਉਹਨਾਂ ਨਾਲ ਸਹਿਮਤ ਹਾਂ। ਉਹਨਾਂ ਨੂੰ ਮਹਾਰਾਜ ਭਾਣਾ ਮੰਨਣ ਦਾ ਬਲ ਬਖਸ਼ੇ। ਨੰਬਰ ਦੋ, ਜਿਹੜਾ ਇਹਨਾਂ ਦਾ ਉਹਦੇ ਸਬੰਧ ਵਿੱਚ ਬੰਦ ਹੋਇਆ ਵਾ, ਲੋਕਾਂ ਦੇ ਵਿੱਚ ਬਹੁਤ ਰੋਸ ਹੈ ਇਸ ਹਮਲੇ ਦੇ ਸੰਬੰਧੀ। ਲੋਕਾਂ ਨੇ ਡਟ ਕੇ ਉਹਨਾਂ ਦਾ ਸਾਥ ਦਿੱਤਾ ਵਾ। ਲੋਕਾਂ ਨੇ ਦੁੱਖ ਪ੍ਰਗਟਾਵਾ ਕਰਨ ਵਾਸਤੇ ਦੁਕਾਨਾਂ ਬੰਦ ਕੀਤੀਆਂ ਨੇ। ਇਹ ਬਿਲਕੁਲ ਉੱਕਾ ਦੁੱਕਾ ਦੁਕਾਨਾਂ ਖੁੱਲੀਆਂ ਨੇ, ਲੇਕਿਨ ਲੋਕ ਸੜਕਾਂ ਤੇ ਨਹੀਂ ਹੈਗੇ। ਕੋਈ ਟੂਰਿਸਟ ਅੰਦਰੋਂ ਬਾਹਰੋਂ ਆਇਆ ਜਿਹੜਾ ਉਹ ਜਾ ਰਿਹਾ ਵਾ, ਲੇਕਿਨ ਲੋਕਾਂ ਨੇ ਪੂਰਾ ਦੁੱਖ ਸਹਿਮਤ ਕੀਤਾ ਉਹਨਾਂ ਦੇ ਨਾਲ, ਤਦ ਕਰਕੇ ਦੁਕਾਨਾਂ ਸਹਿਲ ਦੀ ਬੰਦ।
ਤਾਂ ਜੇਕਰ ਅਸੀਂ ਗੱਲ ਕਰੀਏ, ਮਾਹੌਲ ਠੀਕ ਹੈ ਜੀ ਅੰਮ੍ਰਿਤਸਰ ਦਾ?
ਹਾਂ, ਬਿਲਕੁਲ ਸ਼ਾਂਤੀਪੂਰਵਕ ਮਾਹੌਲ ਆ, ਬਿਲਕੁਲ ਸ਼ਾਂਤੀਪੂਰਵਕ ਲੋਕਾਂ ਨੇ ਬੰਦ ਕਰਕੇ ਆਪਣੇ ਆਪਣੇ ਘਰਾਂ 'ਚ ਨੇ। ਉਹਨਾਂ ਦੇ ਨਾਲ ਜਿਹੜਾ ਭਾਈਚਾਰਾ ਸਾਂਝਾ ਕਰ ਰਹੇ ਨੇ, ਦੁੱਖ ਸਾਹਮਣੇ ਕਰ ਰਹੇ ਨੇ, ਜੋ ਵੀ ਆ।
ਤਾਂ ਜੇਕਰ ਅਸੀਂ ਗੱਲ ਕਰੀਏ, ਲੋਕਾਂ ਦੇ ਵੱਲੋਂ ਕਿਸ ਤਰ੍ਹਾਂ ਦਾ ਸਹਿਯੋਗ ਜਿਹੜਾ ਉਹ ਪੁਲਿਸ ਨੂੰ ਦਿੱਤਾ ਜਾ ਰਿਹਾ?
ਲੋਕ ਅਵੇਅਰ ਨੇ, ਬਹੁਤ ਸਿਆਣੇ ਹੋ ਗਏ ਨੇ ਅੱਗੇ ਨਾਲੋਂ। ਡਿਜੀਟਲ ਮੈਂ ਕੰਮ ਹੋ ਚੁੱਕਾ ਵਾ। ਜਿਹੜੇ ਲੋਕ ਹੁਣ ਕੋਈ ਵੀ ਮਾੜੀ ਮੋਟ ਹਰਕਤ ਹੁੰਦੀ ਆ ਜਾਂ ਕੋਈ ਵੀ ਕੋਈ ਕੋਈ ਛੇੜਖਾਨੀ ਹੁੰਦੀ ਆ ਜਾਂ ਕਿ ਚੱਲ ਉਹ ਕੋਈ ਚੀਜ਼ ਵਸਤੂ ਪਈ ਹੁੰਦੀ ਆ ਨਾ, ਲੋਕ ਸਾਡੇ ਨਾਲ ਉਸ ਵੇਲੇ ਸੰਪਰਕ ਕਰਦੇ ਨੇ। ਅਸੀਂ ਵੀ ਲੋਕਾਂ ਦੀ ਸੁਰੱਖਿਆ ਵਾਸਤੇ ਖੜੇ ਹਾਂ, ਜਿੰਦ ਜਾਨ ਲੈ ਕੇ ਖੜੇ ਹਾਂ। ਅਸੀਂ ਨਾਲ ਡਟ ਕੇ ਉਹਨਾਂ ਦਾ ਸਾਥ ਦੇਵਾਂਗੇ। ਲੋਕਾਂ ਨੂੰ ਮ- ਲੋਕਾਂ ਵਾਸਤੇ ਅਸੀਂ ਜਾਨ ਵਾਰਨ ਤੱਕ ਤਿਆਰ ਜਾਗੇ, ਕੋਈ ਗੱਲ।
ਤਾਂ ਸਰ, ਜੇਕਰ ਅਸੀਂ ਗੱਲ ਕਰੀਏ, ਲਗਾਤਾਰ ਪਿਛਲੇ ਕਈ ਦਿਨਾਂ ਤੋਂ ਤੁਸੀਂ ਵੱਖ-ਵੱਖ ਚੌਂਕਾਂ ਦੇ ਵਿੱਚ ਆਪਣੇ ਮੁਲਾਜ਼ਮਾਂ ਦੇ ਨਾਲ ਜਿਹੜੀ ਚੈਕਿੰਗ ਕਰ ਰਹੇ ਹੋ, ਚਲਾਨ ਜਿਹੜੇ ਕੱਟੇ ਜਾ ਰਹੇ ਨੇ, ਤਾਂ ਲਗਾਤਾਰ ਜਿਹੜੀਆਂ ਇਲੈਕਟ੍ਰਿਕ ਜਿਹੜੀਆਂ ਬੈਟਰੀਆਂ ਨੇ ਉਹ ਕਹਿੰਦੇ ਨੇ ਕਿ ਸਾਨੂੰ ਕਾਗਜ਼ ਨਹੀਂ ਹੈਗੇ ਸਾਡੇ ਕੋਲ, ਤਾਂ ਉਹਦੇ ਲਈ ਕੀ ਕੀਤਾ ਜਾ ਰਿਹਾ ਜੀ?
ਹਾਂਜੀ ਸਰ ਜੀ, ਬਹੁਤ ਵਧੀਆ ਸਵਾਲ ਪੁੱਛਿਆ ਤੁਸੀਂ, ਇਹ ਮੇਰੇ ਵੀ ਬੜੇ ਦਿਨਾਂ ਦਾ ਮਨ 'ਚ ਆ ਰਿਹਾ ਸੀ। ਇਹ ਜਿਹੜੇ ਇਲੈਕਟ੍ਰਿਕ ਕੰਪਨੀਆਂ ਵਾਲੇ ਗੱਡੀਆਂ ਵੇਚ ਰਹੇ ਨੇ, ਕੁਝ ਗੁੰਮਰਾਹ ਵੀ ਕਰ ਰਹੇ ਨੇ। ਉਹਨਾਂ ਨੂੰ ਲਿਖ ਕੇ ਦੇਈ ਜਾਂਦੇ ਨੇ ਕਿ ਲਾਇਸੈਂਸ ਦੀ ਜ਼ਰੂਰਤ ਨਹੀਂ ਹੈਗੀ, ਤੁਹਾਨੂੰ ਹੈਲਮਟ ਦੀ ਜ਼ਰੂਰਤ ਨਹੀਂ ਹੈਗੀ। ਮੈਂ ਇਹ ਗੱਲ ਉਹਨਾਂ ਨੂੰ ਕਹਿ ਦੇਣਾ ਚਾਹੁੰਦਾ ਤੁਹਾਡੇ ਜਰੀਏ ਨਾ ਵੀ ਜੇਕਰ ਕੱਲ੍ਹ ਨੂੰ ਕੋਈ ਇੰਸੀਡੈਂਟ ਹੋ ਜਾਂਦਾ ਵਾ ਤਾਂ ਉਹਦਾ ਰਿਸਪੌਂਸਿਬਿਲਟੀ ਕੌਣ ਲਏਗਾ? ਜਿਹੜੇ ਲਾਇਸੈਂਸ ਆ ਉਹ ਉਹਦੀ ਹਿਫਾਜ਼ਤ ਵਾਸਤੇ ਬਣ ਜਾਂਦਾ, ਇੰਸ਼ੋਰੈਂਸ ਉਹਦੀ ਹਿਫਾਜ਼ਤ ਵਾਸਤੇ ਬਣਦੀ ਆ। ਜੇਕਰ E-Rikshaw ਉਹਦਾ ਨੰਬਰ ਹੋਏਗਾ ਤਾਂ ਕੱਲ੍ਹ ਨੂੰ ਕੋਈ ਕਲੇਮ ਪੈਂਦਾ ਤਾਂ ਉਹ ਪੇ ਕਰ ਸਕਦੀ ਹੈ ਇੰਸ਼ੋਰੈਂਸ। ਜੇ ਉਹਦਾ ਨੰਬਰ ਨਹੀਂ ਤੇ ਕੌਣ ਕਰੇਗਾ? ਈ ਰਿਕਸ਼ੇ ਵਾਲੇ, ਈ ਇਲੈਕਟ੍ਰਿਕ ਬਾਈਕ ਵਾਲਿਆਂ ਨੂੰ ਬੇਨਤੀ ਆ ਕਿ ਹੈਲਮਟ ਜਿਹੜਾ ਪਾਉਣਾ ਵਾ, ਕੇਲੇ ਦੀ ਛਿੱਲ ਤੋਂ ਤਿਲਕ ਕੇ ਵੀ ਸਿਰ ਪਾੜ ਜਾਂਦਾ, ਤੇ ਇਸ ਕਰਕੇ ਜੇ ਉਹ ਗੱਡੀ ਤੇ ਜਾ ਰਿਹਾ ਵਾ, ਉਹਦੇ ਸਿਰ 'ਤੇ ਸੱਟ ਲੱਗ ਕੇ ਉਹਦੀ ਡੈਥ ਹੋ ਗਈ ਤੇ ਕੌਣ ਜ਼ਿੰਮੇਵਾਰ ਆ? ਬੇਨਤੀ ਆ ਉਹਨਾਂ ਨੂੰ ਕਿ ਗੱਡੀਆਂ ਜ਼ਰੂਰ ਵੇਚੋ, ਪਰ ਇਹੋ ਜਿਹੀ ਹਰਕਤ ਕਰਕੇ ਨਾ ਵੇਚੋ ਕਿ ਹੈਲਮਟ ਨਹੀਂ ਪਾਉਣਾ, ਆਹ ਚੀਜ਼ ਨਹੀਂ ਪਾਉਣੀ, ਇਹ ਗੱਲ ਨਹੀਂ ਚੰਗੀ।
ਲੱਗਦਾ ਨਹੀਂ ਕਿ ਕਿਤੇ ਨਾ ਕਿਤੇ ਲੋਕ ਵੀ ਕਿਤੇ ਨਾ ਕਿਤੇ ਝੂਠ ਬੋਲ ਦਿੰਦੇ ਨੇ ਤੇ ਉਹਨਾਂ ਦਾ ਲਾਇਸੈਂਸ ਨਹੀਂ ਬਣਿਆ ਹੁੰਦਾ ਤਾਂ ਲਗਾਤਾਰ ਝੂਠ ਬੋਲ ਦਿੰਦੇ ਨੇ ਕਿ ਸਾਡਾ ਲਾਇਸੈਂਸ ਨਹੀਂ ਹੈਗਾ, ਸਾਨੂੰ ਕੰਪਨੀ ਵਾਲਿਆਂ ਨੇ ਕਹਿ ਦਿੱਤਾ ਹੈ?
ਨਹੀਂ, ਕੁਝ ਹਿੱਸਾ ਹੈ ਨੇ, ਲੇਕਿਨ ਮੈਨੂੰ ਦੋ ਤਿੰਨ ਥਾਵਾਂ ਤੇ ਮੈਂ ਕਾਰਡ ਚੈੱਕ ਕੀਤੇ ਨੇ, ਉਹਨਾਂ ਲਿਖ ਕੇ ਦਿੱਤੇ ਨੇ ਉਹਨਾਂ ਨੂੰ ਕਾਰਡਾਂ ਤੇ ਕਿ ਇਹਦੀ ਹੈਲਮਟ ਦੀ ਜ਼ਰੂਰਤ ਨਹੀਂ ਹੈਗੀ ਜੀ, ਇਹ ਪੱਚੀ ਦੀ ਸਪੀਡ ਤੇ ਆ। ਦੇਖੋ ਜੀ, ਮੈਂ ਇਹ ਕਹਿੰਦਾ ਵਾਂ, ਸਾਈਕਲ ਦੇ ਵਿੱਚ ਆਪਾਂ ਪੜ੍ਹੀਏ, ਸਾਈਕਲ ਚਲਾਉਂਦੇ ਨੇ, ਰੇਸ ਵਾਲੇ ਸਾਈਕਲ ਚਲਾਉਂਦੇ ਆ, ਉਹ ਵੀ ਹੈਲਮਟ ਪਾਉਂਦੇ ਨੇ, ਠੀਕ ਹੈ ਜੀ। ਇਸ ਕਰਕੇ ਇਹ ਜ਼ਰੂਰੀ ਆ, ਹੈਲਮਟ ਤਾਂ ਸਾਡੀ ਸੇਫਟੀ ਵਾਸਤੇ ਆ। ਅਸੀਂ ਡਿੱਗ ਸਕਦੇ ਆ, ਕਿਸੇ ਵੇਲੇ ਸੱਟ ਲੱਗ ਸਕਦੀ ਆ। ਉਹ ਹੈਲਮਟ ਸਾਡੀ ਜਾਨ ਬਚਾਉਣ ਵਾਸਤੇ ਆ, ਨਾ ਕਿ ਵਿਖਾਵੇ ਵਾਸਤੇ, ਨਾ ਕਿ ਕੋਈ ਬੰਧਨ ਆ, ਨਾ ਕਿ ਪੁਲਿਸ ਵੱਲੋਂ ਕੋਈ ਥੋਪਿਆ ਚੀਜ਼ ਆ। ਇਹਦਾ ਤੁਹਾਡੀ ਸੇਫਟੀ ਵਾਸਤੇ ਆ। ਇਸ ਕਰਕੇ ਸੇਫਟੀ ਵਾਸਤੇ ਬੇਨਤੀ ਕਰਦਾ ਕਿ ਪਾਓ।
ਤਾਂ ਬਿਲਕੁਲ ਤੁਹਾਡੇ ਵੱਲੋਂ ਬਹੁਤ ਵਧੀਆ ਗੱਲ ਕੀਤੀ ਗਈ। ਅਕਸਰ ਬਹੁਤ ਸਾਰੀਆਂ ਜਿਹੜੀਆਂ ਇਲੈਕਟ੍ਰਿਕ ਜਿਹੜੀਆਂ ਬੈਟਰੀਆਂ ਨੇ ਉਹਨਾਂ ਨੂੰ ਅੱਗ ਵੀ ਲੱਗੀ ਹੈ ਚੱਲਦੇ ਚੱਲਦੇ, ਬਹੁਤ ਸਾਰੀਆਂ ਵੀਡੀਓ ਵੀ ਕਾਫੀ ਤੇਜ਼ੀ ਦੇ ਨਾਲ ਵਾਇਰਲ ਹੋਈਆਂ ਨੇ। ਲੋਕ ਆਪਣੇ ਜਿੱਥੋਂ ਇਲੈਕਟ੍ਰੋਨਿਕ ਉਹਨਾਂ ਨੇ ਬੈਟਰੀ ਖਰੀਦੀ ਹੈ ਉੱਥੇ ਮਾਲਕਾਂ ਦੇ ਨਾਲ ਜਾ ਕੇ ਮਿਲੇ ਵੀ ਨੇ ਜੀ ਇਸ ਮਾਮਲੇ ਦੇ ਵਿੱਚ।
ਹਾਂਜੀ ਹਾਂਜੀ, ਉਹਨਾਂ ਨੂੰ ਅਸੀਂ ਮੈਡਮ ਸਰ, ਸਾਡੇ ਏਡੀਸੀਪੀ ਸਾਹਿਬ, ਅਸੀਂ ਮੀਟਿੰਗ ਕਰ ਰਹੇ ਹਾਂ। ਜਿਹੜੇ E-Rikshaw ਕਿਰਾਏ ਤੇ ਦੇ ਰਹੇ ਨੇ ਉਹਨਾਂ ਨਾਲ ਵੀ ਅਸੀਂ ਅ, ਗੱਲਬਾਤ ਕਰ ਰਹੇ ਹਾਂ ਵੀ ਕਿਉਂ ਐਨੇ ਨਹੀਂ ਦੇ ਕੇ ਕੀ ਹੱਲ ਕਰਨਾ, ਉਹਨਾਂ ਦਾ ਵੀ ਹੱਲ ਕਰ ਰਹੇ ਹਾਂ। ਨੰਬਰ ਦੋ, ਇਹ ਬੇਨਤੀ ਵੀ ਕਰ ਰਹੇ ਹਾਂ ਤੁਹਾਨੂੰ, ਤੁਸੀਂ ਅ, ਸਾਰੇ ਸ਼ਹਿਰ 'ਚ ਤੁਰੇ ਫਿਰਦੇ ਆ, ਜਿਹੜੇ ਬਹੁਤ ਓਲਡ ਏਜ ਨੇ ਉਹ ਵੀ E-Rikshaw ਲਈ ਫਿਰਦੇ ਨੇ। ਮੈਂ E-Rikshaw ਵਾਲਿਆਂ ਨੂੰ ਤੁਹਾਡੇ ਮਾਧਿਅਮ ਰਾਹੀਂ ਬੇਨਤੀ ਕਰਦਾ ਵਾਂ, ਚਾਹੇ ਮੇਰਾ ਸੁਝਾਅ ਸਮਝ ਲਓ, ਚਾਹੇ ਮੇਰੀ ਬੇਨਤੀ ਤੇ ਚਾਹੇ ਮੇਰਾ ਆਰਡਰ ਸਮਝ ਲਓ, ਜਿਹੜਾ ਵੀ ਈ ਰਿਕਸ਼ੇ ਵਾਲਾ ਓਲਡ ਏਜ ਵਾਲੇ ਨੂੰ ਦਊਗਾ ਉਹ ਉਹ ਉਹਦੇ ਤੇ ਕਾਰਵਾਈ ਕਰਾਂਗੇ। ਹੁਣ ਸੱਤਰ ਸੱਤਰ ਸਾਲ ਦੇ, ਅੱਸੀ ਅੱਸੀ ਸਾਲ ਦੇ ਬਜ਼ੁਰਗ E-Rikshaw ਚਲਾਉਂਦੇ ਨੇ, ਉਹਨਾਂ ਨੂੰ ਪਤਾ ਨਹੀਂ ਲੱਗਦਾ ਉਮਰ ਦੇ ਹਿਸਾਬ ਨਾਲ ਵੀ ਇਹ ਕੰਮ ਨਹੀਂ ਕਰਨਾ ਚਾਹੀਦਾ ਉਹਨੂੰ।
ਤਾਂ ਸਰ, ਜੇਕਰ ਅਸੀਂ ਗੱਲ ਕਰੀਏ, ਜਿਹੜੇ E-Rikshaw ਵਾਲੇ ਨੇ ਉਹ ਕਹਿੰਦੇ ਨੇ ਕਿ ਇੱਕ ਰੂਲ ਬਣਾ ਦਿੱਤਾ ਜਾਣਾ ਚਾਹੀਦਾ, ਜਿਹੜਾ E-Rikshaw ਆਪਣਾ ਹੈਗਾ ਉਹੀ ਚੱਲੇ, ਜਿਹੜੇ ਕਿਰਾਏ ਤੇ ਦਿੱਤੇ ਜਾ ਰਹੇ ਨੇ ਉਹ ਬੰਦ ਕਰ ਦਿੱਤੇ ਜਾਣ।
ਬਿਲਕੁਲ, ਇਹ ਤਾਂ ਇੱਕ ਵੱਖਰਾ ਬਿਜ਼ਨਸ ਬਣ ਗਿਆ। ਅਸੀਂ ਦੇਖਦੇ ਹਾਂ ਵੀ ਉਹ ਟੈਕਸ ਤਾਰਦਾ। ਇੱਥੇ ਵੀਹ ਵੀਹ ਲੋਕ ਵੀਹ ਵੀਹ E-Rikshaw ਕਿਰਾਏ ਤੇ ਦਿੰਦੇ ਨੇ, ਉਹਨੂੰ ਵੇਖਦੇ ਹਾਂ, ਇਹੀ ਚੀਜ਼ 'ਚ ਲੱਗੇ ਹਾਂ। ਅਸੀਂ ਦੇਖਦੇ ਹਾਂ ਵੀ ਉਹ ਟੈਕਸ ਤਾਰਦਾ, ਕਿੰਨਾ ਪੈਸੇ ਨੂੰ ਇਨਕਮ ਹੋ ਰਹੀ ਹੈ, ਕੀ ਕਰ ਰਹੇ ਨੇ, ਇਹਦੇ ਬਾਰੇ ਉਹਦਾ ਪੂਰਾ ਪੁਣਛਣ ਕਰਾਂਗੇ। ਸਾਡੇ ਡੀਐਸਪੀ ਮੈਡਮ ਇਹਦੇ ਸਬੰਧ ਦੇ ਵਿੱਚ ਬਹੁਤ ਜ਼ਿਆਦਾ ਸਖਤ ਨੇ। ਅਸੀਂ ਕਰਕੇ ਪੂਰਾ ਅਸੀਂ ਲੋਕਾਂ ਦੀ ਸੇਫਟੀ ਵਾਸਤੇ ਖੜੇ ਹਾਂ, ਲੋਕਾਂ ਨੂੰ ਸੇਫ ਰੱਖਾਂਗੇ।
ਲੱਗਦਾ ਕਿ ਜਿਨ੍ਹਾਂ ਨੇ ਵੀਹ ਵੀਹ ਬੈਟਰੀਆਂ ਪਾਈਆਂ ਹੋਈਆਂ ਨੇ, ਉਹਨਾਂ ਨੇ ਕਮਾਈ ਦਾ ਸਾਧਨ ਬਣਾਇਆ ਹੋਇਆ, ਥੱਲੇ ਕੁਝ ਵੀ ਨਹੀਂ ਦੇਖਦੇ ਕਿ ਕਿਹਨੂੰ ਅਸੀਂ ਬੈਟਰੀ ਦੇਣ ਲੱਗੇ, ਬਸ ਪੈਸੇ ਦੇਖਦੇ ਨੇ ਕਿ ਇੰਨਾ ਕਿਰਾਇਆ ਸ਼ਾਮ ਨੂੰ ਮਿਲ ਜਾਣਾ, ਉਹਨੂੰ ਦੇ ਦਿੰਦੇ ਨੇ।
ਬਿਲਕੁਲ ਸਰ, ਬਿਲਕੁਲ ਸਾਹਿਲ ਜੀ, ਮੈਂ ਬਿਲਕੁਲ ਸਹਿਮਤ ਹਾਂ, ਸੌ ਪਰਸੈਂਟ ਸਹਿਮਤ ਹਾਂ ਤੁਹਾਡੇ ਨਾਲ। ਕੋਈ ਨਹੀਂ ਵੇਖਦੇ ਵੀ ਇਹ ਚਲਾਉਣੀ ਜਾਣਦਾ ਜੇ ਨਹੀਂ ਜਾਣਦਾ। ਇਹ ਤਿੰਨ ਟਾਇਰ ਵਾਲਾ ਰਿਕਸ਼ਾ ਚਲਾਉਣਾ ਬਹੁਤ ਔਖਾ ਹੈ, ਇਹਦੇ ਤੇ ਬੜੀ ਸਮਝ ਨਾਲ ਚੱਲਦਾ ਹੈ। ਇਹ ਮੈਂ ਵੀ ਨਹੀਂ ਚਲਾ ਸਕਦਾ, ਜੇ ਕਹਾਂ ਤਾਂ ਮੈਂ ਵੀ ਨਹੀਂ ਚਲਾ ਸਕਦਾ, ਮੇਰੇ ਕੋਲ ਹੈਵੀ ਲਾਇਸੈਂਸ ਆ। ਇਹ ਬਹੁਤ ਜ਼ਰੂਰੀ ਆ ਕਿ ਇਹ ਵੇਖ ਕੇ ਦੇਣਾ ਚਾਹੀਦਾ ਵਾ ਕਿ ਕਿਹੜਾ ਬੰਦਾ ਇਹਨੂੰ ਚਲਾ ਸਕਦਾ, ਕਿਹੜਾ ਨਹੀਂ ਚਲਾ ਸਕਦਾ।
ਸਰ, ਆਉਣ ਵਾਲੇ ਸਮੇਂ ਦੇ ਵਿੱਚ ਮਾਲਕਾਂ ਦੇ ਉੱਪਰ ਕੋਈ ਕਾਰਵਾਈ ਕੀਤੀ ਜਾਏਗੀ ਜੀ?
ਬਿਲਕੁਲ ਸ਼ੋਰ ਜੀ, ਮੈਂ ਤਾਂ ਤੁਹਾਨੂੰ ਦੱਸ ਦਿੱਤਾ, ਇਹ ਥੋੜੇ ਦਿਨਾਂ 'ਚ ਹੀ ਦੇਖ ਲਿਓ ਰਿਜ਼ਲਟ। ਤੁਹਾਨੂੰ ਬੁਲਾਵਾਂਗੇ ਅਸੀਂ, ਤੁਹਾਨੂੰ ਬੁਲਾ ਕੇ ਦੱਸਾਂਗੇ ਵੀ ਆਹ ਕੰਮ ਹੋ ਰਿਹਾ। ਇਹ ਜਿਹੜੇ ਦਸ ਦਸ ਪੰਦਰਾਂ ਪੰਦਰਾਂ E-Rikshaw ਦੇ ਕੇ ਕਿਰਾਏ ਤੇ ਅਹ, ਇਸ ਤਰ੍ਹਾਂ ਚਲਾ ਰਹੇ ਨੇ, ਇਹ ਇਦਾਂ ਨਹੀਂ ਚੱਲਣਗੇ, ਇਹਦਾ ਕੋਈ ਪ੍ਰੋਸੀਜਰ ਹੋਊਗਾ ਚਲਾਉਣ ਦਾ।
ਸਰ, ਲੱਗਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਕਾਰਵਾਈ ਹੋਏਗੀ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਸੜਕਾਂ ਦੇ ਉੱਪਰ ਜਿਹੜੇ E-Rikshaw ਨੇ ਉਹ ਵੀ ਘਟ ਜਾਣਗੇ, ਟ੍ਰੈਫਿਕ ਵੀ ਕਿਤੇ ਨਾ ਕਿਤੇ ਜ਼ਰੂਰ ਘਟੇਗੀ ਇਸ ਨੂੰ ਲੈ ਕੇ?
ਹਾਂ ਸਰ, ਬਿਲਕੁਲ, ਟ੍ਰੈਫਿਕ 'ਚ ਵੀ ਫਰਕ ਪਊਗਾ। ਨੰਬਰ ਦੋ ਇਹ ਆ ਕਿ ਜਿਹੜੇ ਆਪ ਕਮਾਈ ਕਰਦੇ ਨੇ, ਆਪ ਚਲਾਉਂਦੇ ਨੇ ਜਿਹੜੇ, ਉਹਨਾਂ ਵਾਸਤੇ ਠੀਕ ਆ, ਯੂਨੀਫਾਰਮ ਪਾ ਕੇ ਵਿਚਾਰੇ ਬੈਠੇ ਰਹਿੰਦੇ ਨੇ, ਉਹਨਾਂ ਵਾਸਤੇ ਸਹੀ ਆ। ਜਿਹੜੇ ਏਸੀ ਵਾਲੇ ਕਮਰੇ 'ਚ ਬਹਿ ਕੇ ਵੀਹ ਵੀਹ ਕਿਰਾਏ ਤੇ ਦੇ ਦਿੱਤੀਆਂ, ਉਹਨਾਂ ਵਾਸਤੇ ਅਸੀਂ ਕਰਾਂਗੇ, ਅਹ, ਲਾਮਬੰਦ ਆ, ਸਖਤੀ ਕਰਾਂਗੇ।
ਠੀਕ ਹੈ। ਤਾਂ ਤੁਸੀਂ ਵੇਖਿਆ ਕਿ ਸਬ ਇੰਸਪੈਕਟਰ ਜਸਪਾਲ ਸਿੰਘ ਹੁਣਾਂ ਦੇ ਨਾਲ ਗੱਲਬਾਤ ਕੀਤੀ ਹੈ। ਫਿਲਹਾਲ ਇਹਨਾਂ ਦੇ ਵੱਲੋਂ ਕਿਹਾ ਗਿਆ ਹੈ ਕਿ ਜਿਹੜੇ ਮਾਲਕ ਨੇ, ਜਿਨ੍ਹਾਂ ਨੇ ਵੀਹ ਵੀਹ ਤੀਹ ਤੀਹ ਬੈਟਰੀਆਂ ਪਾਈਆਂ ਹੋਈਆਂ ਨੇ, ਤਾਂ ਉਹ ਆਪਣੀ ਕਮਾਈ ਦਾ ਸਾਧਨ ਬਣਾ ਚੁੱਕੇ ਨੇ, ਤਾਂ ਲਗਾਤਾਰ ਉਹਨਾਂ ਦੇ ਵੱਲੋਂ ਨਹੀਂ ਦੇਖਿਆ ਜਾਂਦਾ ਕਿ ਕਿਸੇ ਦਾ ਲਾਇਸੈਂਸ ਹੈ ਜਾਂ ਫਿਰ ਕਾਗਜ਼ ਨਹੀਂ ਹੈ, ਤਾਂ ਉਹਨੂੰ ਦੇ ਕੇ ਸੜਕ ਤੇ ਭੇਜ ਦਿੱਤਾ ਜਾਂਦਾ, ਜਿਸ ਕਰਕੇ ਲਗਾਤਾਰ ਐਕਸੀਡੈਂਟ ਵੀ ਹੁੰਦੇ ਨੇ। ਤਾਂ ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਮਾਲਕਾਂ ਨੂੰ ਬੁਲਾਇਆ ਜਾਏਗਾ ਤਾਂ ਉਹਨਾਂ ਦੇ ਨਾਲ ਗੱਲਬਾਤ ਕੀਤੀ ਜਾਏਗੀ, ਜੇਕਰ ਉਹ ਨਹੀਂ ਮੰਨਦੇ ਤਾਂ ਕਾਰਵਾਈ ਵੀ ਜਿਹੜੀ ਆ ਉਹ ਕੀਤੀ ਜਾਏਗੀ। ਜਗਬਾਣੀ ਟੀਵੀ ਦੇ ਲਈ ਸਾਹਿਲ, amritsar.